ਜਿਹੜੀਆਂ ਜ਼ਮੀਨਾਂ ਗੁਰਦਾਸਪੁਰ ਦੇ ਵਿੱਚ ਰਹਿੰਦੀਆਂ, ਉਹਨਾਂ ਦੇ ਉੱਤੇ ਕਬਜ਼ਾ ਕਰਾਂਗੇ। ਅਸੀਂ ਉਸੇ ਵੇਲੇ ਗੁਰਦਾਸਪੁਰ ਦੀ ਜ਼ਿਲ੍ਹਾ ਕਮੇਟੀ ਦੀ ਮੀਟਿੰਗ ਕਾਲ ਕਰ ਲਈ ਤੇ ਕੱਲ੍ਹ ਮੀਟਿੰਗ ਲੱਗੀ ਆ ਪਿੰਡ ਖਾਨ ਮਲਕ ਦੇ ਵਿੱਚ। ਲਗਾਤਾਰ 5-6 ਘੰਟੇ ਉਹ ਮੀਟਿੰਗ ਚੱਲਦੀ ਰਹੀ ਹੈ, ਜਿੱਥੇ ਲਗਾਤਾਰ ਸਾਰੀਆਂ ਗੱਲਾਂ ਬਾਤਾਂ ਖੁੱਲ੍ਹ ਕੇ ਕੀਤੀਆਂ। ਉੱਥੇ ਵਿਚਾਰ ਚਰਚਾ ਸਾਰੀ ਅਸੀਂ ਕੀਤੀ ਆ, ਇੱਧਰ ਵੀ ਬੋਲਦੀ ਵਿਖਾ ਦੇ। ਵਿਚਾਰ ਚਰਚਾ ਸਾਰੀ ਕਰਕੇ ਤੇ ਉੱਥੇ ਇਹ ਗੱਲ ਆ ਵੀ ਜਿਹੜਾ ਪ੍ਰਸ਼ਾਸਨ ਆ, ਲਗਾਤਾਰ ਪ੍ਰਸ਼ਾਸਨ ਨੇ ਸਾਡੇ ਨਾਲ ਮੀਟਿੰਗਾਂ ਲਾਈਆਂ ਨੈਸ਼ਨਲ ਹਾਈਵੇ ਦੇ ਉੱਤੇ, ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਨੇ, ਪਰ ਕਿਸੇ ਗੱਲ ਤੇ ਪ੍ਰਸ਼ਾਸਨ ਪੂਰਾ ਨਹੀਂ ਉਤਰਦਾ ਰਿਹਾ, ਕਿਉਂਕਿ ਹਰ ਮੀਟਿੰਗ ਦੇ ਵਿੱਚ ਇਹੋ ਨਾਅਰਾ ਲੱਗਦਾ ਰਿਹਾ ਜੀ, ਅਵਾਰਡ ਵਧਾ ਕੇ ਦੇ ਦਾਂਗੇ, ਅਵਾਰਡ ਛੇਤੀ ਵਧ ਜਾਣਾ ਤੇ ਅਸੀਂ ਤੁਹਾਨੂੰ ਦੇ ਦਾਂਗੇ, ਤੁਸੀਂ ਜ਼ਮੀਨਾਂ ਦੇ ਕਬਜ਼ੇ ਦੇ ਦਿਓ। ਆਹ ਪਿਛਲੇ ਦਿਨੀਂ ਡੀਆਈਜੀ ਦੇ ਨਾਲ ਉੱਥੇ ਡੀਸੀ ਗੁਰਦਾਸਪੁਰ ਉੱਥੇ ਵੀ ਮੀਟਿੰਗ ਲੱਗੀ ਆ, ਦੋਵੇਂ ਐਸਐਸਪੀ ਬਟਾਲਾ ਦੇ ਨਾਲ ਗੁਰਦਾਸਪੁਰ ਹੀ, ਉੱਥੇ ਵੀ ਕਬਜ਼ਾ ਦੇ ਦਿਓ, ਅਵਾਰਡ ਵਧ ਜਾਣੇ ਆ। ਆਰਬਿਟ੍ਰੇਸ਼ਨ ਭਾਵੇਂ ਟੁੱਟ ਗਿਆ, ਉਹ ਗੱਲ ਜਿਹੜੀ ਆ ਇਹ ਸੈਸ਼ਨ ਕੋਰਟ ਦੇ ਕੋਲ ਚਲੇ ਗਈ ਆ। ਪਰ ਅਸੀਂ ਕੱਲ੍ਹ ਫੈਸਲਾ ਇਹ ਕਰ ਲਿਆ ਸੀ। ਅਸੀਂ ਉਦੋਂ ਵੀ ਕਿਹਾ ਮੀਟਿੰਗ ਤੇ ਕਿ ਬਿਲਕੁਲ ਓਨਾ ਚਿਰ ਨਹੀਂ ਦੇਵਾਂਗੇ, ਜਾਂ ਲਿਖਤੀ ਦਿਓ ਸਾਨੂੰ ਕੋਈ ਨਾ ਕੋਈ ਲਿਆ ਕੇ ਪਤਾ ਲੱਗੇ। ਉਹ ਲਿਖਤੀ ਦੇਣ ਤੋਂ ਮੁਨਕਰ ਸੀ। ਅਸੀਂ ਫੈਸਲਾ ਕੀਤਾ ਸੀ ਜ਼ਮੀਨ ਤੇ ਕਬਜ਼ਾ ਨਹੀਂ ਹੋਣ ਦਿਆਂਗੇ।